ਕੀ ਹੋਇਆ ਸੀ?
ਅਸੀਂ ਆ ਰਹੇ ਸੀਗੇ ਜੀ।
ਉੱਚੀ ਬੋਲੋ।
ਸਾਡੀ ਨਾ ਮੋਟਰਸਾਈਕਲ ਨਾ ਅੱਗੇ ਗੱਡੀ ਲਾ ਕੇ ਉਹ ਸਾਨੂੰ ਰੋਕ ਲਿਆ। ਹਾਂਜੀ, ਗੱਡੀ ਰੋਕ ਲਈ ਉਹਨਾਂ ਨੇ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀਰ ਜੀ, ਅਸੀਂ ਬ੍ਰੇਕ ਮਾਰੀ, ਮੈਂ ਕਿਹਾ ਵੀਰ ਜੀ ਕਾਹਤੋਂ ਗੱਡੀ ਰੋਕੀ ਹੈ? ਕਹਿੰਦਾ ਤੂੰ ਕੌਣ ਹੁੰਦਾ, ਕਹਿੰਦਾ ਗੱਲ ਸੁਣ ਕਹਿੰਦਾ ਮੇਰੀ। ਮੈਂ ਕਿਹਾ ਕਿਆ ਹੋ ਗਿਆ ਜੀ? ਉਹ ਇੱਕਦਮ ਉਤਰ ਕੇ ਆ ਗਏ ਜੀ, ਇੱਕ ਗੱਡੀ ਹੋਰ ਲੱਗ ਗਈ ਅੱਗੇ, ਠੀਕ ਹੈ ਨਾ ਜੀ। ਇੱਕ ਸਵਿਫਟ ਗੱਡੀ ਸੀਗੀ, ਇੱਕ ਹੋਰ ਉਹਦਾ ਨਾਮ ਨਹੀਂ ਪਤਾ ਮੈਨੂੰ। ਉਹ ਨਾ ਗੱਡੀ ਅੱਗੇ ਲੱਗ ਗਈ, ਠੀਕ ਹੈ ਜੀ। ਉਹ ਗੱਡੀ ਅੱਗੇ ਲੱਗ ਕਾ ਫਿਰ ਉਹ ਮੇਰੇ ਮਾਰਨ ਲੱਗ ਗਏ। ਕਹਿੰਦੇ ਮੈਨੂੰ, ਕਹਿੰਦੇ ਪੈਸੇ ਕਿੰਨੇ ਆ ਤੇਰੇ ਕੋਲੇ? ਮੈਂ ਕਿਹਾ ਵੀਰ ਜੀ ਮੇਰੇ ਕੋਲ ਕੁਛ ਨਹੀਂ ਹੈਗਾ। ਮੇਰੀ ਜੇਬਾਂ ਫੋਲਣ ਲੱਗ ਗਏ। ਹਾਂ, ਫਿਰ ਮੇਰੇ ਕਿਰਪਾਨ ਮਾਰੀ ਜੀ, ਆ ਦੇਖੋ ਜੀ। ਕਿਰਪਾਨ ਮਾਰੀ। ਫਿਰ ਮੈਂ ਨਾ ਜਦ ਮੇਰਾ ਕਿਰਪਾਨ ਮਾਰਨ ਲੱਗੇ ਨਾ, ਮੈਂ ਐਂ ਕਰ ਲਿਆ। ਕਿਰਪਾਨ ਮਾਰੀ, ਆ ਦੇਖੋ ਟੱਕ ਲੱਗਿਆ ਮੇਰਾ। ਕਿਰਪਾਨ ਮਾਰੀ, ਫਿਰ ਮੈਨੂੰ ਕਹਿੰਦੇ ਪੈਸੇ ਕਿੰਨੇ ਆ? ਚਲੇ ਮੇਰੇ ਕਿਰਪਾਨ ਵੱਜੀ, ਮੈਂ ਡਰ ਗਿਆ।
ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ, ਕੋਈ ਰੰਜਿਸ਼ ਨਹੀਂ, ਮੈਨੂੰ ਨਹੀਂ ਪਤਾ ਕੌਣ ਹੈ ਉਹ, ਕੋਈ ਨਹੀਂ।
ਕੋਈ ਲੜਾਈ ਝਗੜਾ ਹੋਇਆ ਪਹਿਲਾਂ?
ਕੁਛ ਵੀ ਨਹੀਂ ਹੈਗਾ ਜੀ। ਹਾਂ।
ਅੱਛਾ।
ਫਿਰ ਉਸ ਤੋਂ ਬਾਅਦ ਮੈਂ ਨਾ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ ਤੁਸੀਂ ਇਹ ਕਿਆ ਕਰ ਰਹੇ ਹੋ? ਕਹਿੰਦਾ ਨਹੀਂ ਨਹੀਂ, ਕਹਿੰਦਾ ਤੁਸੀਂ ਕਹਿੰਦਾ ਆਪਣਾ ਨਾ ਮੋਬਾਇਲ ਦਿਓ, ਕਹਿੰਦਾ ਗੂਗਲ ਪੇ ਦਾ ਨਾ ਆਪਣਾ ਕੋਡ ਦੱਸੋ। ਮੈਂ ਕਿਹਾ ਵੀਰ ਜੀ ਕੋਡ ਤਾਂ, ਮੈਂ ਉਹਨਾਂ ਨੂੰ ਜਾਣ ਕੇ ਕਹੀ ਗਿਆ, ਮੈਂ ਕਿਹਾ ਵੀਰ ਜੀ ਕੋਡ ਨਹੀਂ ਮੈਨੂੰ ਪਤਾ ਹੈਗਾ ਜੀ। ਫਿਰ ਉਹਨਾਂ ਨੇ ਮੇਰੀ ਜੇਬਾਂ ਫੋਲੀਆਂ, ਮੇਰੇ ਕੋਲ ਨਾ 22-23 ਹਜ਼ਾਰ ਰੁਪਈਆ ਸੀਗਾ।
ਕੀ ਕੰਮ ਕਰਦਾ ਤੂੰ?
ਮੇਰੀ ਮੀਟ ਦੀ ਦੁਕਾਨ ਹੈ ਜਨਸੂਏ।
ਜਨਸੂਏ।
ਹਾਂ।
ਕਿੰਨੇ ਜਣੇ ਸੀ ਤੁਸੀਂ?
ਅਸੀਂ ਤਿੰਨ ਜਣੇ ਸੀਗੇ। ਹਾਂ।
ਉਹਨਾਂ ਦੇ ਵੀ ਸੱਟਾਂ ਲੱਗੀਆਂ?
ਨਹੀਂ, ਉਹਨਾਂ ਦੇ ਸੱਟਾਂ ਨਹੀਂ ਲੱਗੀਆਂ ਹੈਗੀਆਂ।
ਕਿੰਨੇ ਜਣੇ ਸੀ ਉਹ?
ਉਹ ਇੱਕ ਮੋਟਰਸਾਈਕਲ 'ਤੇ ਦੋ ਜਣੇ ਸੀਗੇ, ਮੈਂ ਇਕੱਲਾ ਸੀਗਾ।
ਨਹੀਂ, ਉਹ ਬੰਦੇ ਕਿੰਨੇ ਸੀ, ਗੱਡੀਆਂ 'ਚ ਸੀ?
ਉਹ ਗੱਡੀ 'ਚ ਸੱਤ ਅੱਠ ਜਣੇ ਸੀਗੇ ਜੀ। ਹਾਂ।